ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਮਖੂ ਤੇ ਅੱਜ ਅਸੀਂ ਦਿੱਲੀ ਨੂੰ ਦੁਬਾਰਾ ਫਿਰ ਜਾ ਰਹੇ ਹਾਂ। ਵੈਸੇ ਤਾਂ ਕਾਫੀ ਗੇੜੇ ਲੱਗੇ ਆ। ਅੱਜ ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣੀ ਚਾਹੁੰਦਾ ਸਾਂ, ਜਿਹੜੀ ਮੈਂ ਕਿਹਾ ਵੀ ਕੱਲ ਜਿਵੇਂ ਬਰਸਾਤ ਹੋਈ ਹੈ ਤੇ ਅੱਜ ਤੁਸੀਂ ਅਗਲੇ ਪਾਸੇ ਦੇਖੋਗੇ ਆ ਹੁਣ ਧੁੰਦ ਹੈ। ਕੱਲ ਬਰਸਾਤ ਹੋ ਕੇ ਹਟੀ ਹੈ ਤੇ ਅੱਜ ਧੁੰਦ ਹੈ। ਇਹ ਦੋ ਚੀਜ਼ਾਂ ਤੇ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸਣੀ ਚਾਹੁੰਦਾ ਸਾਂ। ਮੈਂ ਮਨ ਹੀ ਮਨ ਦੇ ਵਿੱਚ ਸੋਚਦਾ ਸਾਂ ਵੀ ਬੜੀਆਂ ਇਸ ਤਰੀਕੇ ਦੀਆਂ ਪੋਸਟ ਪਈਆਂ ਨੇ ਵੀ ਅਸੀਂ ਬਰਸਾਤ ਦੀ ਪਰਵਾਹ ਨਹੀਂ ਕਰਦੇ, ਔਰ ਵਾਕਈ ਨਹੀਂ ਕਰਦੇ। ਜੇ ਪਰਵਾਹ ਕਰਦੇ ਹੁੰਦੇ ਤੇ ਫਿਰ ਐਡੀ ਵੱਡੀ ਹਕੂਮਤ ਨਾਲ ਮੱਥਾ ਕਿਉਂ ਲਾਇਆ ਹੁੰਦਾ, ਸਿੱਧਾ ਸੈਂਟਰ ਦੇ ਨਾਲ ਮੱਥਾ ਕਿਉਂ ਲੱਗਦਾ? ਪਰ ਇੱਥੇ ਮੈਂ ਤੁਹਾਡੇ ਨਾਲ ਇੱਕ ਗੱਲ ਬੜੀ ਜ਼ਰੂਰੀ ਕਰਨੀ, ਉਹ ਤੇ ਹੈ ਸਾਡੀ ਜਿੰਦਾ ਦਿਲੀ। ਵੱਖਰੀ ਗੱਲ ਹੈ ਅਸੀਂ ਠੰਡ ਮਹਿਸੂਸ ਨਹੀਂ ਕਰਦੇ, ਵੱਖਰੀ ਗੱਲ ਹੈ ਅਸੀਂ ਗਰਮੀ ਮਹਿਸੂਸ ਨਹੀਂ ਕਰਦੇ, ਕਿਉਂਕਿ ਸਾਨੂੰ ਸਾਡੇ ਗੁਰੂ ਨੇ ਇਹ ਚੀਜ਼ ਦੱਸੀ ਹੈ, ਸਿਖਾਈ ਹੈ। ਉਦਾਹਰਨ ਵਜੋਂ ਤੁਸੀਂ ਦੇਖੋ ਵੀ ਇੱਕ ਸਟ੍ਰੈਟਜੀ ਹੈ ਦੁਸ਼ਮਣ ਦੀ। ਜੇ ਦੇਖਿਆ ਜਾਵੇ ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਉਸ ਵੇਲੇ ਮਹੀਨਾ ਬੜਾ ਤਪਦਾ ਪਿਆ ਤੇ ਉਧਰੋਂ ਤੱਤੀ ਤਵੀ ਹੋਰ ਤਪਾਈ ਗਈ ਹੈ, ਤਪਦੇ ਮਹੀਨੇ ਦੇ ਵਿੱਚ ਤਵੀ ਤਪਾਈ ਗਈ ਹੈ। ਤੇ ਜੇ ਸਾਹਿਬਜ਼ਾਦਿਆਂ ਦਾ ਆਪਾਂ ਇਤਿਹਾਸ ਪੜ੍ਹ ਕੇ ਦੇਖ ਲਈਏ ਸਰਹੰਦ ਦਾ, ਤੇ ਉੱਥੇ ਤੁਸੀਂ ਦੇਖੋ ਮਹੀਨਾ ਠੰਡਾ ਹੈ ਤੇ ਠੰਡੇ ਬੁਰਜ ਦੇ ਵਿੱਚ ਟਿਕਾਇਆ ਗਿਆ। ਇਹ ਕੀ ਹੈ ਭਲਾ? ਇਹ ਦੋ ਚੀਜ਼ਾਂ ਨੂੰ ਸਮਝੋ। ਇਹ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਦੀ ਇੱਕ ਸਟ੍ਰੈਟਜੀ ਹੈ ਇਹ ਕਿ ਵੱਧ ਤੋਂ ਵੱਧ ਟੌਰਚਰ ਕੀਤਾ ਜਾਵੇ, ਵੀ ਜਿਹੜਾ ਇਹਨਾਂ ਦਾ ਮਿਸ਼ਨ ਹੈ ਆਪਣੇ ਮਿਸ਼ਨ ਨੂੰ ਛੱਡ ਦੇਣ, ਆਪਣੇ ਮਿਸ਼ਨ ਨੂੰ ਖਤਮ ਕਰ ਦੇਣ। ਤੇ ਅਗਲੀ ਉਹਨਾਂ ਦੇ ਮਨ ਦੇ ਵਿੱਚ ਕੀ ਹੁੰਦੀ ਹੈ ਵੀ ਜਿਹੜੀ ਬਗਾਵਤ ਇਹ ਕਰਦੇ ਪਏ ਨੇ, ਇਸ ਬਗਾਵਤ ਨੂੰ ਅੱਗੇ ਕੋਈ ਵੀ ਲੈ ਕੇ ਨਾ ਜਾ ਸਕੇ। ਇਹ ਉਹਨਾਂ ਦਾ ਇੱਕ ਤਰੀਕਾ ਹੁੰਦਾ। ਪਰ ਮੈਂ ਇੱਥੇ ਇੱਕ ਚੀਜ਼ ਸੋਚਦਾ ਪਿਆ ਸੀ ਕਿਸਾਨਾਂ ਭਰਾਵਾਂ ਵੱਲ ਵੇਖ ਕੇ, ਮੈਂ ਕਿਹਾ ਵੀ ਕਿੰਨੀ ਕੱਲ ਬਰਸਾਤ ਹੋਈ ਹੈ ਤੇ ਬਰਸਾਤ ਦੇ ਅੰਦਰ ਵੀ ਇਹ ਡਟੇ ਰਹੇ। ਅੱਜ ਧੁੰਦ ਬੜੀ ਹੈ, ਅੱਜ ਵੀ ਉਹ ਡਟੇ ਹੋਏ ਨੇ। ਭਾਵੇਂ ਫੋਗ ਕਰਕੇ ਸਾਨੂੰ ਸੜਕ ਦੇ ਉੱਪਰ ਕਲੀਅਰ ਨਜ਼ਰ ਨਹੀਂ ਆ ਰਿਹਾ, ਪਰ ਸਾਡੀ ਮਨਸ਼ਾ ਤੇ ਕਲੀਅਰ ਹੈ ਨਾ, ਸਾਨੂੰ ਮੁੱਦਾ ਤੇ ਕਲੀਅਰ ਹੈ ਨਾ ਵੀ ਜਿਸ ਮੁੱਦੇ ਕਰਕੇ ਅਸੀਂ ਦਿੱਲੀ ਦੀ ਧਰਤੀ ਨੂੰ ਜਾ ਰਹੇ ਹਾਂ। ਹੁਣ ਇੱਥੇ ਗੱਲ ਬੜੀ ਸਮਝਿਆ ਜੇ, ਬੜੀ ਸਮਝਣ ਵਾਲੀ ਹੈ। ਮੈਂ ਮਨ 'ਚ ਸੋਚਦਾ ਵਾਂ ਕਿ ਅਸੀਂ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਵੀ ਡੇਰੇ ਲਾਏ ਐ। ਇਤਿਹਾਸ ਸਾਡਾ ਬਈ, ਵਿਰਸਾ ਸਾਡਾ, ਅਸੀਂ ਵਾਰਸ ਹਾਂ ਉਸ ਇਤਿਹਾਸ ਦੇ। ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਡੇਰੇ ਲਾਏ ਐ ਤੇ ਖਿਆਲ ਕਰਿਆ ਜੇ ਉਦੋਂ ਵੀ ਅਸੀਂ ਇੱਕੋ ਦੁਨੀਆ ਨੂੰ ਗੱਲ ਕਹੀ ਸੀ ਵੀ ਬੈਠੇ ਭਾਵੇਂ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਆ, ਅੱਜ ਵੀ ਬਾਦਸ਼ਾਹੀਆਂ ਨੂੰ ਠੋਕਰ ਮਾਰਦੇ ਆ। ਗੱਲ ਬੜੀ ਸਮਝਿਆ ਜੇ, ਬਾਦਸ਼ਾਹੀਆਂ ਨੂੰ ਅਸੀਂ ਠੋਕਰ ਮਾਰਦੇ ਆ। ਕਿਵੇਂ ਭਲਾ? ਅੰਦਾਜ਼ਾ ਲਾ ਕੇ ਵੇਖੋ। ਇੱਕ ਚੀਜ਼ ਮਹਿਸੂਸ ਕਰੋ, ਬਾਦਸ਼ਾਹੀ ਦਾ ਸੰਬੰਧ ਤਖਤਾਂ ਦੇ ਨਾਲ ਨਹੀਂ ਇਕੱਲਾ ਹੁੰਦਾ ਵੀ ਤਖਤ ਹੋਵੇਗਾ ਤੇ ਮੈਂ ਬਾਦਸ਼ਾਹ ਵਾਂ। ਬਾਦਸ਼ਾਹੀ ਦਾ ਸੰਬੰਧ ਸਾਡੀ ਜ਼ਿੰਦਗੀ ਜਿਉਣ ਦੇ ਢੰਗ ਦੇ ਨਾਲ ਹੁੰਦਾ ਹੈ ਵੀ ਅਸੀਂ ਜ਼ਿੰਦਗੀ ਕਿਹੋ ਜਿਹੀ ਜਿਉਂਦੇ ਆ, ਮਰ ਮਰ ਕੇ ਜਿਉਂਦੇ ਆ, ਸੂਮਾਂ ਵਾਂਗੂ ਜਿਉਂਦੇ ਆ, ਕਿ ਸੱਚੀ ਮੁੱਚੀ ਅਸੀਂ ਬਾਦਸ਼ਾਹ ਵਾਂਗੂ ਜ਼ਿੰਦਗੀ ਜਿਉ ਰਹੇ ਆ। ਇਹ ਜ਼ਿੰਦਗੀ ਜਿਉਣ ਦਾ ਢੰਗ ਤੁਹਾਡਾ ਦੱਸਦਾ ਵੀ ਤੁਸੀਂ ਬਾਦਸ਼ਾਹ ਹੋ ਕਿ ਤੁਸੀਂ ਕੰਗਾਲ ਹੋ। ਹੁਣ ਇੱਥੇ ਇੱਕ ਛੋਟੀ ਜਿਹੀ ਗੱਲ, ਹੁਣ ਕਰੋੜ ਰੁਪਈਆ ਤੁਹਾਡੇ ਕੋਲ ਹੋਵੇ ਤੇ ਔਕਾਤ ਤੁਹਾਡੀ ਰੁਪਈਆ ਲਾਉਣ ਦੀ ਨਾ ਹੋਵੇ ਤੇ ਉਹ ਬਾਦਸ਼ਾਹੀ ਕਾਹਦੀ ਹੋਈ? ਸੋ ਇੱਥੇ ਇੱਕ ਚੀਜ਼ ਬੜੀ ਸਮਝਿਆ ਜੇ, ਜਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਸਾਂ ਤੇ ਉਦੋਂ ਵੀ ਬਾਦਸ਼ਾਹਾਂ ਵਾਲੀ ਫੀਲਿੰਗ ਦੇ ਵਿੱਚ ਜਿਉਂਦੇ ਰਹੇ ਆ।
ਜਦੋਂ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਸਾਂ, ਸਾਡੇ ਕੋਲ ਖੁਰਾਕਾਂ ਵੀ ਨਹੀਂ ਸੀ ਹੁੰਦੀਆਂ, ਤੇ ਤੁਸੀਂ ਉਦੋਂ ਵੀ ਦੇਖੋ ਵੀ ਰੁਪਈਆਂ ਨੂੰ ਅਸੀਂ ਛਿੱਲੜ ਕਹਿੰਦੇ ਰਹੇ ਹਾਂ, ਛਿੱਲੜ ਸ਼ਬਦ ਹੁੰਦਾ ਸੀ ਛਿੱਲੜ। ਇਸ ਤੋਂ ਵੀ ਅਗਲੀ ਗੱਲ ਵੇਖੋ, ਹੱਥਾਂ ਦੇ ਵਿੱਚ ਹੁੰਦੇ ਸੀ ਛੋਲੇ ਤੇ ਅਸੀਂ ਬਦਾਮ ਕਹਿੰਦੇ ਹੁੰਦੇ ਸੀ ਛੋਲਿਆਂ ਨੂੰ ਬਦਾਮ ਕਹਿ ਕੇ। ਇਹ ਸਾਡੀ ਜਿੰਦਾ ਦਿਲੀ, ਇਹ ਸਾਡੀ ਜਿੰਦਾ ਦਿਲੀ ਦਾ ਇੱਕ ਸਬੂਤ ਵੀ ਅਸੀਂ ਜਿੰਦਾ ਦਿਲੀ ਹੈ, ਉਹ ਅੱਜ ਦਿੱਲੀ ਦੀ ਧਰਤੀ ਤੇ ਵੀ ਵੇਖਣ ਨੂੰ ਮਿਲੀ ਹੈ। ਹੁਣ ਵੱਖਰੀ ਗੱਲ ਹੈ ਵੀ ਸਾਡੀ ਜਿੰਦਾ ਦਿਲੀ ਹੈ ਨਾ ਵੀ ਅਸੀਂ ਬਰਸਾਤ ਨੂੰ ਕੁਝ ਨਹੀਂ ਜਾਣਦੇ, ਅਸੀਂ ਇਹ ਏਡੀ ਵੱਡੀ ਧੁੰਦ ਨੂੰ ਕੁਝ ਨਹੀਂ ਜਾਣਦੇ, ਪਰ ਇਹ ਤੇ ਸਰਕਾਰਾਂ ਨੂੰ ਇਹ ਤੇ ਦੇਖਣਾ ਚਾਹੀਦਾ ਵੀ ਹੈ ਤੇ ਮਨੁੱਖੀ ਸਰੀਰ ਦੇ ਵਿੱਚ ਹੀ ਨੇ ਨਾ। ਦੇਖੋ, ਮੈਂ ਫਿਰ ਇੱਕ ਬੇਨਤੀ ਕਰਦੇ ਹਾਂ, ਇਹਨੂੰ ਕੋਈ ਨੈਗੇਟਿਵ ਨਾ ਲੈ ਜਾਵੇ। ਉਹ ਸਾਡੀ ਜਿੰਦਾ ਦਿਲੀ ਹੈ ਵੀ ਅਸੀਂ ਉਹਨਾਂ ਚੀਜ਼ਾਂ ਨੂੰ ਨਹੀਂ ਕੋਈ ਜਾਣਦੇ ਪਏ, ਪਰ ਚੇਤੇ ਰੱਖਿਆ ਜੇ ਮਨੁੱਖੀ ਸਰੀਰ ਵਿੱਚ ਬੈਠੇ ਆ, ਸਾਨੂੰ ਵੀ ਠੰਡ ਲੱਗਦੀ ਹੈ, ਸਾਨੂੰ ਵੀ ਗਰਮੀ ਲੱਗਦੀ ਹੈ, ਸਾਡੇ ਉੱਪਰ ਵੀ ਬਰਸਾਤ ਆਪਣਾ ਅਸਰ ਪਾਉਂਦੀ ਹੈ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਹੈ ਵੀ ਇਸ ਕੰਮ ਨੂੰ ਹੁਣ ਲਮਕਾਉਣ ਨਾ। ਕਿਤੇ ਤੁਹਾਡੇ ਮਨ ਦੇ ਵਿੱਚ ਹੋਵੇ ਵੀ ਖੰਭ ਖੁੰਭ ਕੇ ਇਹ ਵਾਪਸ ਮੁੜ ਜਾਣਗੇ, ਇਹ ਵਾਪਸ ਮੁੜਨ ਵਾਲਿਆਂ ਵਿੱਚੋਂ ਨਹੀਂ ਹੈ ਤੇ ਨਾ ਹੀ ਵਾਪਸ ਮੁੜਨ ਕਰਕੇ ਕੋਈ ਆਏ ਹੈ। ਮੈਂ ਤਾਂ ਪਿਛਲੇ ਦਿਨਾਂ ਵਿੱਚ ਵੀ ਗੱਲ ਕੀਤੀ ਸੀ ਵੀ ਸਾਡੇ ਵਾਲੇ ਜੇ ਕਿਤੇ ਘਰੋਂ ਕਹਿ ਕੇ ਜਾਣ ਨਾ ਵੀ ਪੰਜ ਕੁ ਮਿੰਟਾਂ ਤੱਕ ਆਉਨੇ ਆ ਤੇ ਸ਼ਾਮ ਤੱਕ ਨਹੀਂ ਬੌੜਦੇ, ਤੇ ਇਹ ਛੇ ਮਹੀਨੇ ਕਹਿ ਕੇ ਆਏ ਨੇ, ਮੈਨੂੰ ਨਹੀਂ ਲੱਗਦਾ ਵਾਪਸ ਆਉਣਗੇ। ਇਸ ਕਰਕੇ ਇਸ ਮੋਰਚੇ ਨੂੰ ਲਮਕਾਉਣ ਨਾ ਸਰਕਾਰਾਂ। ਹੁਣ ਕਈ ਸਾਨੂੰ ਕਹਿੰਦੇ ਵੀ ਮੋਰਚਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਲਮਕਾਇਆ ਹੋਇਆ ਹੈ, ਤੁਸੀਂ ਲੋਕਾਂ ਨੂੰ ਉਤਸ਼ਾਹਿਤ ਕਰੀ ਜਾਂਦੇ ਹੋ, ਤੁਸੀਂ ਬੋਲਾਂ ਦੇ ਵਿੱਚ ਐਨਰਜੀ ਦਿੰਦੇ ਪਏ ਹੋ, ਇਹ ਮਾਮਲਾ ਭਖਾਇਆ ਹੋਇਆ ਹੈ। ਮੋਰਚਾ ਕੌਣ ਲੰਮਾ ਕਰਦਾ? ਥੋੜਾ ਆਪਣਾ ਦਿਮਾਗ ਲਾਈਏ, ਆਪਣਾ ਤਰਕ ਲਾਈਏ। ਇਹ ਜਿਹੜੇ ਆਏ ਨੇ ਇਹ ਤੇ ਮਿੱਟੀ ਪੁੱਤਰ ਨੇ। ਹਰ ਦੁਨੀਆ ਦੀ ਖਾਣ ਵਾਲੀ ਚੀਜ਼ ਮਿੱਟੀ ਦੇ ਵਿੱਚੋਂ ਪੈਦਾ ਹੁੰਦੀ ਹੈ ਤੇ ਇਹ ਮਿੱਟੀ ਨਾਲ ਮਿੱਟੀ ਹੋਣ ਵਾਲੇ ਲੋਕ ਨੇ, ਇਹ ਤੇ ਪਰਵਾਹ ਨਹੀਂ ਕਰਦੇ, ਇਹ ਤੇ ਧਰਤੀ ਦੇ ਉੱਪਰ ਡੇਰਾ ਲਾ ਕੇ ਬੈਠੇ ਨੇ, ਭੁੰਜੇ ਪੈ ਜਾਂਦੇ ਨੇ, ਬਰਸਾਤ ਵਿੱਚ ਪੈ ਜਾਂਦੇ ਨੇ। ਹੁਣ ਮੋਰਚਾ ਲਮਕਾ ਕੌਣ ਰਿਹਾ? ਵੇਖਣ ਵਾਲੀ ਤੇ ਇਹ ਗੱਲ ਹੈ ਨਾ, ਮੋਰਚਾ ਲਮਕਾ ਰਹੀਆਂ ਨੇ ਸਰਕਾਰਾਂ। ਸਰਕਾਰ ਅੱਜ ਐਲਾਨ ਕਰਦੇ ਵੀ ਜਿਹੜੇ ਬਿੱਲ ਮਿੱਟੀ ਪੁੱਤਰਾਂ ਨੂੰ ਪ੍ਰਵਾਨ ਨਹੀਂ, ਅਸੀਂ ਉਹ ਬਿੱਲ ਵਾਪਸ ਲੈ ਲੈਨੇ ਆ, ਤੇ ਮੈਂ ਦਾਅਵਾ ਇਸ ਗੱਲ ਦਾ ਕਰਦਾ ਵਾਂ, ਸ਼ਾਮ ਤੱਕ ਸੜਕਾਂ ਵਿਹਲੀਆਂ ਹੋ ਜਾਣਗੀਆਂ। ਉਹ ਅਸੀਂ ਸੱਭਿਅਕ ਲੋਕ ਆ, ਅਸੀਂ ਸੱਭਿਅਕ ਸਮਾਜ ਦਾ ਹਿੱਸਾ ਵਾਂ। ਤੁਸੀਂ ਸਾਨੂੰ ਜਰਾਇਮ ਪੇਸ਼ਾ ਕਹਿ ਦਿੰਦੇ ਰਹੇ ਹੋ, ਅਸੀਂ ਤੇ ਨਹੀਂ ਇਹ ਗੱਲ, ਇਹ ਸ਼ਬਦ ਦੀ ਉਸ ਵੇਲੇ ਵੀ ਹਾਮੀ ਭਰੀ। ਅਸੀਂ ਤਾਂ ਉਦੋਂ ਵੀ ਵਿਰੋਧ ਕੀਤਾ ਵੀ ਤੁਸੀਂ ਸਾਨੂੰ ਜਰਾਇਮ ਪੇਸ਼ਾ ਕੌਮ ਕਿਹਾ। ਸਾਡੀ ਹਿਸਟਰੀ ਵੱਲ ਝਾਤ ਪਾ ਕੇ ਵੇਖੋ, ਸਾਡਾ ਪਿਛਲਾ ਸਾਰਾ ਵਿਰਸਾ ਵੇਖੋ, ਕੀ ਤੁਹਾਨੂੰ ਲੱਗਦਾ ਵੀ ਅਸੀਂ ਇਹੋ ਜਿਹੇ ਲੋਕ ਆ? ਅਸੀਂ ਤਾਂ ਦੁਸ਼ਮਣ ਦੇ ਮੂੰਹ ਦੇ ਵਿੱਚ ਵੀ ਬੁਰਕੀਆਂ ਪਾਉਣ ਵਾਲੇ ਆ। ਜੇ ਦੁਸ਼ਮਣ ਦੇ ਮੂੰਹ ਦੇ ਵਿੱਚ ਵੀ ਬੁਰਕੀਆਂ ਪਾਉਣ ਵਾਲਾ ਤੁਸੀਂ ਜਰਾਇਮ ਪੇਸ਼ਾ ਕਹੋਗੇ ਤੇ ਅੰਦਾਜ਼ਾ ਫਿਰ ਤੁਹਾਡੀ ਮਾਨਸਿਕਤਾ ਦਾ ਸਾਨੂੰ ਲੱਗ ਜਾਏਗਾ। ਅਸੀਂ ਤੇ ਉਹ ਆ ਭਾਈ ਕਨ੍ਹਈਆ ਜੀ ਦੇ ਵਾਰਸ, ਜਿਹੜੇ ਦੁਸ਼ਮਣ ਨੂੰ ਵੀ ਕਹਿੰਦੇ ਨੇ ਵੀ ਨਾ ਪਹਿਲਾਂ ਪਾਣੀ ਪੀਣਾ, ਬਾਕੀ ਗੱਲਾਂ ਬਾਅਦ ਦੀਆਂ ਨੇ। ਤੂੰ ਭਾਵੇਂ ਸਾਨੂੰ ਮਾਰਨ ਲਈ ਆਇਆ, ਪਹਿਲਾਂ ਤੂੰ ਪਾਣੀ ਪੀ, ਤੂੰ ਜਲ ਛਕ। ਹੁਣ ਇੱਥੇ ਇੱਕ ਚੀਜ਼ ਬੜੀ ਸਮਝਣ ਵਾਲੀ, ਮੋਰਚਾ ਕੌਣ ਲਮਕਾ ਰਿਹਾ ਬਈ? ਇਹ ਅੱਜ ਕਹਿ ਦੇਣਾ ਸੀ ਸ਼ਾਮ ਤੱਕ ਸੜਕਾਂ ਵਿਹਲੀਆਂ ਕਰਨ ਨੂੰ ਤਿਆਰ ਆ, ਪਰ ਸਰਕਾਰਾਂ ਦੀ ਨੀਅਤ ਦੇ ਅੰਦਰ ਖੋਟ ਹੈ, ਉਹ ਸਾਨੂੰ ਪਰਖਣਾ ਚਾਹੁੰਦੀ ਹੈ। ਅੱਗੇ ਬੜੀ ਵਾਰੀ ਉਹਨਾਂ ਨੇ ਸਾਰਿਆਂ ਨੂੰ ਪਰਖ ਲਿਆ, ਮੁਸਲਮਾਨ ਭਰਾਵਾਂ ਨੂੰ ਸੀਏਏ ਦੇ ਨਾਮ ਦੇ ਉੱਪਰ ਪਰਖ ਲਿਆ, ਜਿਹੜਾ ਜਿਤਨਾ ਵੀ ਭਾਰਤ ਦਾ ਸਾਡਾ ਰਵਿਦਾਸੀਆ ਭਾਈਚਾਰਾ, ਸਾਡਾ ਸਮਾਜ ਹੈ, ਉਹਨਾਂ ਨੂੰ ਪਰਖ ਲਿਆ। ਜਦੋਂ ਪਿਛਲੇ ਦਿਨਾਂ ਵਿੱਚ ਤੁਗਲਕਾਬਾਦ ਦਾ ਰਵਿਦਾਸ ਮੰਦਿਰ ਢਾਇਆ ਗਿਆ, ਉਦੋਂ ਪਰਖ ਲਿਆ। ਹੁਣ ਕਿੰਨੇ ਕੁ ਨੂੰ ਪਰਖ, ਕਿਸਾਨਾਂ ਨੂੰ ਹੁਣ ਪਰਖ ਲਿਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਇਹਨੂੰ ਲੰਮਾ ਨਾ ਕੀਤਾ ਜਾਵੇ। ਇੱਥੇ ਕੁਝ ਭਰਾ ਇਹ ਗੱਲ ਕਹਿ ਰਹੇ ਸਨ ਕਿ ਦੇਖੋ, ਜੇ ਮੰਨ ਲਓ ਦੋ ਆਪਸ਼ਨ ਹੁੰਦੀਆਂ ਨੇ, ਇੱਕ ਤੇ ਇਹ ਹੈ ਵੀ ਸਰਕਾਰ ਤੁਹਾਡੀ ਗੱਲ ਮੰਨੇਗੀ ਤੇ ਇੱਕ ਇਹ ਹੁੰਦਾ ਹੈ, ਦੇਖੋ ਜੋ ਵੀਰਾਂ ਦੇ ਸਵਾਲ ਆਏ ਨੇ, ਦੂਜਾ ਇਹ ਹੁੰਦਾ ਹੈ ਵੀ ਜੇ ਸਰਕਾਰ ਤੁਹਾਡੀ ਗੱਲ ਨਹੀਂ ਮੰਨਦੀ ਤੇ ਕਹਿੰਦੇ ਐਸਾ ਵੀ ਹੋ ਸਕਦਾ ਵੀ ਤੁਸੀਂ ਜਿਵੇਂ ਦਿੱਲੀ ਦੀ ਐਨ ਸੰਘੀ ਆ ਕੇ ਨੱਪੀ ਹੈ, ਤੁਹਾਡੇ ਤੇ ਵਧੀਕੀ ਵੀ ਹੋ ਸਕਦੀ ਹੈ। ਦੇਖੋ, ਪਹਿਲਾਂ ਵਾਲੀਆਂ ਗੱਲਾਂ ਹੁਣ ਗਈਆਂ। ਦੋ ਚੀਜ਼ਾਂ ਬੜੀਆਂ ਸਮਝਿਆ ਜੇ। ਚੁਰਾਸੀ ਦਾ ਅਸੀਂ ਹਵਾਲਾ ਜ਼ਰੂਰ ਸਾਰੇ ਵੀਰ ਦਿੰਨੇ ਆ ਔਰ ਮੈਂ ਕਹਿੰਦਾ ਬਕਾਇਦਾ ਦਿੰਨੇ ਆ। ਆਪਾਂ ਕਹਿੰਦੇ ਵੀ ਸਰਕਾਰਾਂ ਕੁਝ ਵੀ ਕਰ ਸਕਦੀਆਂ ਨੇ। ਦੇਖੋ ਜੀ, ਚੁਰਾਸੀ ਦੇ ਵਿੱਚ ਅਸੀਂ ਵੇਖਿਆ, ਕਿਹਨੇ ਸੋਚਿਆ ਸੀ ਵੀ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਵੇਗਾ? ਕਿਸੇ ਨੇ ਨਹੀਂ ਸੀ ਸੋਚਿਆ, ਪਰ ਸਭ ਕੁਝ ਹੋਇਆ ਔਰ ਹਰ ਤਰ੍ਹਾਂ ਦਾ ਹਥਿਆਰ ਉੱਥੇ ਵਰਤਿਆ ਗਿਆ। ਉੱਥੇ ਜਲ ਸੈਨਾ, ਉੱਥੇ ਥਲ ਸੈਨਾ, ਉੱਥੇ ਵਾਯੂ ਸੈਨਾ, ਹਰ ਪ੍ਰਕਾਰ ਦਾ ਅਗਲਿਆਂ ਨੇ ਹਥਿਆਰ ਵਰਤਿਆ। ਕੁਝ ਵੀਰ ਕਹਿੰਦੇ ਨੇ ਵੀ ਇਸੇ ਪ੍ਰਕਾਰ ਜੇ ਹੁਣ ਹੋ ਗਿਆ। ਨਹੀਂ, ਹੁਣ ਇੱਕ ਅੰਤਰ ਹੈ। ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੁੰਦਾ। ਜਸਪਾਲ ਸਿੰਘ ਸਿੱਧੂ ਨੂੰ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਕਿਤਾਬ ਲਿਖੀ ਸੀ ਉੱਨੀ ਸੌ ਚੁਰਾਸੀ ਦੀ ਪੱਤਰਕਾਰੀ। ਉਹਦੇ ਵਿੱਚ ਬਕਾਇਦਾ ਉਹ ਲਿਖਦੇ ਨੇ, ਕਹਿੰਦੇ ਖਬਰ ਅਸੀਂ ਕੁਝ ਹੋਰ ਭੇਜਦੇ ਸਾਂ, ਪਰ ਅਗਲੇ ਦਿਨ ਕਹਿੰਦੇ ਅਖਬਾਰ ਦੇ ਵਿੱਚ ਲੱਗਦੀ ਆਪਣੇ ਤਰੀਕੇ ਨਾਲ ਹੁੰਦੀ ਸੀ ਉਹ ਖਬਰ। ਉਹਨੂੰ ਇੱਕ ਰਾਸ਼ਟਰੀ ਰੰਗਤ ਦਿੱਤੀ ਜਾਂਦੀ ਹੁੰਦੀ ਸੀ, ਖਬਰ ਆਪਣੇ ਢੰਗ ਨਾਲ ਲੱਗਦੀ ਸੀ। ਹੁਣ ਤੇ ਮੈਂ ਕਹਿੰਦਾ ਵੀ ਸਾਡਾ ਸਮਾਜ, ਸਾਰੇ ਸਾਡੇ ਵੀਰ ਇੰਨੇ ਸਿਆਣੇ ਹੋ ਗਏ ਨੇ, ਪੂਰੇ ਵਰਲਡ ਦੇ ਅੰਦਰ ਅਸੀਂ ਆਪਣੀ ਆਵਾਜ਼ ਦਿੱਤੀ ਹੈ, ਪੂਰੇ ਵਰਲਡ ਦੇ ਅੰਦਰ ਕਿਸਾਨੀ ਦੇ ਹੱਕ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ। ਇੱਕ ਚੇਤੇ ਰੱਖਿਆ ਜੇ, ਏਡੇ ਵੱਡੇ ਪ੍ਰੋਟੈਸਟ ਅੱਗੇ ਕਦੀ ਨਹੀਂ ਉੱਥੇ ਹੋਏ ਜਿੱਡੇ ਵੱਡੇ ਹੁਣ ਹੋ ਰਹੇ ਨੇ। ਤੇ ਜਿੱਦਣ ਕਿਤੇ ਕਿਸਾਨਾਂ ਤੇ ਡਾਂਗ ਚੱਲ ਗਈ, ਜਿੱਦਣ ਕਿਸਾਨਾਂ ਦੇ ਉੱਪਰ ਕਿਤੇ ਗੋਲੀ ਚੱਲ ਗਈ, ਜਿੱਦਣ ਕਿਸਾਨਾਂ ਦੇ ਉੱਪਰ ਕੋਈ ਵਧੀਕੀ ਹੋ ਗਈ, ਦਾਅਵੇ ਨਾਲ ਮੈਂ ਕਹਿਣਾ ਮੈਂ ਕੱਲੀ ਸਰਕਾਰ ਨਹੀਂ ਡਿੱਗੇਗੀ, ਇਹ ਜਿਹੜੇ ਰਾਮ ਰਾਜ ਦੇ ਸੁਪਨੇ ਨੇ ਸਾਰੇ ਚਕਨਾ ਚੂਰ ਹੋ ਜਾਣਗੇ ਔਰ ਸਾਰਾ ਦਾ ਸਾਰਾ ਜਿਹੜਾ ਸਟਰਕਚਰ ਹੈ ਨਾ, ਉਹ ਡਿੱਗ ਪਏਗਾ। ਇਸ ਕਰਕੇ ਮੇਰੀ ਬੇਨਤੀ ਹੈ, ਸਰਕਾਰਾਂ ਮਿੱਟੀ ਪੁੱਤਰਾਂ ਦੇ ਨਾਲ ਨਿਆਂ ਕਰਨ, ਜੋ ਇਹਨਾਂ ਦੀ ਡਿਮਾਂਡ ਹੈ, ਇਹਨਾਂ ਦੀ ਮੰਗ ਹੈ, ਉਹ ਪੂਰੀ ਕਰਨ ਤੇ ਕਿਸੇ ਵੀ ਪ੍ਰਕਾਰ ਦੀ ਵਧੀਕੀ ਬਾਰੇ ਨਾ ਸੋਚਣ। ਬਈ ਅਸੀਂ ਦੇਸ਼ ਦੇ ਨਾਗਰਿਕ ਹਾਂ, ਆਪਣੀਆਂ ਜਾਇਜ਼ ਮੰਗਾਂ ਲੈ ਕੇ ਆਏ ਹਾਂ। ਬਈ ਕੀ ਸਾਨੂੰ ਆਪਣੀਆਂ ਜਾਇਜ਼ ਮੰਗਾਂ ਰੱਖਣ ਦਾ ਅਧਿਕਾਰ ਨਹੀਂ? ਕੀ ਸਾਨੂੰ ਹੱਕੀ ਲੜਾਈ ਲੜਨ ਦਾ ਅਧਿਕਾਰ ਨਹੀਂ? ਕੀ ਸਾਡਾ ਇਹ ਸੰਵਿਧਾਨਕ ਰਾਈਟ ਨਹੀਂ? ਜੇ ਸਾਡਾ ਸੰਵਿਧਾਨਕ ਰਾਈਟ ਹੈ ਤੇ ਸਾਡੀ ਬੇਨਤੀ ਜਿਹੜੀ ਪ੍ਰਮਾਣ ਕੀਤੀ ਜਾਵੇ। ਕਿਸਾਨ ਭਰਾ ਜਿਹੜੇ ਨੇ ਉਹ ਸ਼ਾਮ ਤੱਕ ਆਪੋ ਆਪਣੇ ਘਰਾਂ ਨੂੰ ਚਲੇ ਜਾਣਗੇ। ਸੋ ਜਿਹੜੇ ਵੀਰ ਕਹਿੰਦੇ ਨਾ ਵੀ ਇੰਜ ਵੀ ਹੋ ਸਕਦਾ, ਦੇਖੋ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਆਵਾਜ਼ ਬਹੁਤ ਦੂਰ ਤੱਕ ਨਿਕਲ ਗਈ ਹੈ। ਇੱਕ ਚੀਜ਼ ਦਾ ਚੇਤਾ ਰੱਖਿਆ ਜੇ, ਜੇ ਕਿਤੇ ਕੁਝ ਐਸਾ ਹੋ ਗਿਆ, ਵਾਹਿਗੁਰੂ ਅੱਗੇ ਅਰਦਾਸ ਹੈ ਐਸਾ ਕੁਝ ਨਾ ਹੋਵੇ।
ਸਰਕਾਰਾਂ ਕਿਸਾਨਾਂ ਦੀ ਗੱਲ ਮੰਨ ਲੈਣ, ਪਹਿਲੀ ਤੇ ਬੇਨਤੀ ਮੇਰੀ ਇਹ ਆ। ਪਰ ਜੇ ਕੁਝ ਐਸਾ ਹੋ ਗਿਆ ਤੇ ਖਿਆਲ ਕਰੇ ਜੇ ਬੜਾ ਤਗੜਾ ਸਟਰਕਚਰ ਜਿਹੜਾ ਉਹ ਡਿੱਗੇਗਾ। ਪੂਰੇ ਵਰਲਡ ਦੇ ਅੰਦਰ ਪ੍ਰੋਟੈਸਟ ਨਹੀਂ ਹੋਣਗੇ, ਪੂਰੇ ਵਰਲਡ ਦੇ ਅੰਦਰ ਸਿੱਖਾਂ ਦਾ ਕਿਸ ਤਰੀਕੇ ਦੇ ਨਾਲ ਪੂਰੇ ਵਰਲਡ ਦੇ ਵਿੱਚ ਲੋਕ ਜਿਹੜੇ ਨੇ ਹੱਕ ਦੇ ਵਿੱਚ ਆ ਕੇ ਪ੍ਰੋਟੈਸਟ ਕਰਨਗੇ, ਉਹ ਦੁਨੀਆ ਵੇਖੇਗੀ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਠੰਡ ਦੇ ਵਿੱਚ ਬੈਠੇ ਨੇ ਉਹ, ਜਿੰਦਾ ਦਿਲੀ ਉਹਨਾਂ ਦੀ ਹੈ। ਕਿਸੇ ਬਾਪੂ ਨੂੰ ਪੁੱਛੋ, ਬਾਪੂ ਕਿਵੇਂ ਕੱਪੜੇ ਰਾਤੀ ਭਿੱਜ ਗਏ ਸੀ ਤੇ ਮਹੀਨਾ ਵੇਖੋ ਦਸੰਬਰ ਦਾ ਚੱਲਦਾ ਪਿਆ। ਉਹ ਕਹਿੰਦਾ, ਪੁੱਤ ਕੋਈ ਨਾ, ਫਿਰ ਕੀ ਹੋ ਗਿਆ? ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਕਹਿੰਦੇ ਪੁੱਤ ਰਾਹ ਦੇ ਵਿੱਚ ਬਰਸਾਤ ਵੀ ਆਈ ਸੀ ਤੇ ਰਾਹ ਦੇ ਵਿੱਚ ਸਰਸਾ ਵੀ ਸੀ। ਕਹਿੰਦੇ ਸਿੱਖੀ ਦੇ ਰਾਹ ਦੇ ਅੰਦਰ ਚੇਤੇ ਰੱਖਿਆ ਜੇ ਸਰਸਾ ਵੀ ਆਉਂਦੀ ਹੈ, ਸਿੱਖੀ ਦੇ ਰਾਹ ਦੇ ਅੰਦਰ ਚਮਕੌਰ ਦੀ ਹਵੇਲੀ ਵੀ ਆਉਂਦੀ ਹੈ, ਸਿੱਖੀ ਦੇ ਰਾਹ ਦੇ ਅੰਦਰ ਮਾਛੀਵਾੜੇ ਦਾ ਜੰਗਲ ਤੇ ਖਿਆਲ ਕਰੇ ਜੇ ਖਿਦਰਾਣੇ ਦੀ ਢਾਬ। ਸਰਕਾਰਾਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੂੰ ਮੰਗਣ ਮੰਨਣ ਤੇ ਉਸ ਤੋਂ ਬਾਅਦ ਇਹ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਜਾਣ, ਖੁਸ਼ੀ-ਖੁਸ਼ੀ ਜਾਣ ਤੇ ਵਾਹਿਗੁਰੂ ਦੇ ਅੱਗੇ ਇਹ ਅਰਦਾਸ ਕਰੀਏ ਵੀ ਕੁਝ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਅੱਜ ਅਸੀਂ ਦਿੱਲੀ ਨੂੰ ਜਾ ਰਹੇ ਸਾਂ, ਮੇਰੇ ਨਾਲ ਸੀ ਵੀਰ ਸੁਖਪਾਲ ਵੀਰ ਸਿੰਘ ਪਾਸੀ, ਜਗਤਜੀਤ ਸਿੰਘ ਪਾਸੀ। ਇਸੇ ਕਰਕੇ ਕਿਉਂਕਿ ਰੋਜ਼ ਹੀ ਅਸੀਂ ਇੰਜ ਕਹਿ ਲਈਏ ਵੀ ਇੱਕ ਅੱਧਾ ਦਿਨ ਇੱਥੇ ਆ ਜਾਂਦੇ ਆ, ਦਿੱਲੀ ਹੋਈਦਾ, ਜੇ ਇੱਥੇ ਆਉਂਦੇ ਵੀ ਆ ਤੇ ਦਿੱਲੀ ਦੀਆਂ ਗੱਲਾਂ ਕੀ ਅਨੇਕਾਂ ਗੈਸਟ ਦੇ ਨਾਲ ਕਰਦੇ ਆ। ਆਪਣਾ ਜੋ ਫਰਜ਼ ਹੈ ਨਿਭਾ ਰਹੇ ਆ, ਕਿਸੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ।